ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਗੱਲ ਕਰਨ ਜਾ ਰਹੇ ਹਾਂ ਸੋਸ਼ਲ ਮੀਡੀਆ। ਸੋਸ਼ਲ ਮੀਡੀਆ ਇੱਕ ਬਹੁਤ ਚੰਗਾ ਪਲੇਟਫਾਰਮ ਆ ਤੇ ਮਾੜਾ ਵੀ ਹੈ। ਮਾੜਾ ਕਿਵੇਂ, ਅੱਜ ਮੈਂ ਉਸ ਬਾਰੇ ਜਾਣਨਾ ਪਾਉਂਗਾ। ਪਿਛਲੇ ਦਿਨ ਇੱਕ ਫਲੋਰੀਡਾ ਦੇ ਵਿੱਚ ਇੱਕ ਐਕਸੀਡੈਂਟ ਹੋਇਆ ਹਰਜਿੰਦਰ ਨਾਮ ਵੀਰ ਤੋਂ, ਜਿਨ੍ਹਾਂ ਦੇ ਐਕਸੀਡੈਂਟ ਦੇ ਵਿੱਚ ਤਿੰਨ ਜਣੇ ਟਰੱਕ ਦੇ ਵਿੱਚ ਵੱਜ ਕੇ ਡੈਥ ਹੋ ਗਈ। ਉਹ ਮੁੱਦਾ ਜਦੋਂ ਵੀਰ ਦੇ ਵੀਡੀਓ ਜਿਹੜੀ ਰਿਕਾਰਡ ਹੋਈ ਸੀ ਡੈਸ਼ ਕੈਮ ਦੇ ਵਿੱਚ, ਵੀਰ ਤੋਂ ਇੱਕ ਇਹ ਗਲਤੀ ਹੋ ਗਈ, ਜਿਹੜੀ ਉਹ ਵੀਡੀਓ ਡੈਸ਼ ਕੈਮ 'ਚ ਰਿਕਾਰਡ ਹੋਈ ਸੀ, ਵੀਰੇ ਨੇ ਆਪਣੇ ਓਨਰ ਨੂੰ ਭੇਜਣ ਲਈ ਜਿਹੜਾ ਉਹਨਾਂ ਦਾ ਗਰੁੱਪ ਬਣਿਆ ਹੋਇਆ ਸੀ, ਜਿੱਥੇ ਸਾਰੇ ਡਿਸਪੈਚਰ, ਸਾਰੇ ਐਵਰੀਥਿੰਗ ਹੈ, ਡਰਾਈਵਰ ਐਡ ਸੀਗੇ, ਉਹਦੇ ਵਿੱਚ ਅਪਲੋਡ ਕਰਤੀ। ਉੱਤੇ ਅਪਲੋਡ ਹੋਣ ਤੋਂ ਬਾਅਦ ਜਿਹੜੇ ਦੂਜੇ ਡਰਾਈਵਰ ਸੀ ਜਾਂ ਡਿਸਪੈਚਰ ਸੀ, ਆਪਾਂ ਨੂੰ ਨਹੀਂ ਪਤਾ ਕਿੰਨਾਂ ਨੇ ਅੱਗੇ ਚੱਕ ਚੱਕ ਉਹ ਵੀਡੀਓ ਸਾਰਿਆਂ ਨੂੰ ਭੇਜੀਆਂ। ਉਤੋਂ ਭੇਜਣ ਤੋਂ ਬਾਅਦ ਉਹ ਇੰਨੀ ਕੁ ਜ਼ਿਆਦਾ ਵਾਇਰਲ ਹੋ ਗਈ, ਜਿਸ ਨਾਲ ਕਿ ਉਹ ਇੰਟਰਨੈਸ਼ਨਲ ਮੁੱਦਾ ਬਣ ਗਿਆ। ਉੱਥੋਂ ਤੱਕ ਕਿ ਜਦੋਂ ਤੱਕ ਉਹ ਵੀਡੀਓ ਵਾਇਰਲ ਨਹੀਂ ਸੀ ਹੋਈ, ਵੀਰੇ ਨੂੰ ਕਿਸੇ ਪੁਲਿਸ ਨੇ ਨਹੀਂ ਫੜਿਆ ਸੀਗਾ, ਕਿਸੇ ਨੇ ਹੱਥ ਤੱਕ ਨਹੀਂ ਲਾਇਆ ਸੀ। ਉਹਨਾਂ ਦਾ ਕੰਪਨੀ ਦਾ ਓਨਰ ਕੱਲ ਇੰਟਰਵਿਊ ਦੇ ਰਿਹਾ ਸੀਗਾ ਵੀ ਜਦੋਂ ਹਰਜਿੰਦਰ ਤੋਂ ਐਕਸੀਡੈਂਟ ਹੋਇਆ, ਐਕਸੀਡੈਂਟ ਹੋਣ ਤੋਂ ਬਾਅਦ ਪੁਲਿਸ ਨੂੰ ਉਸਨੇ ਕੁਝ ਨਹੀਂ ਕਿਹਾ, ਉਸ ਨੂੰ ਜਾਣ ਦਿੱਤਾ, ਬਾਈ ਨੂੰ ਹੋਟਲ ਕਰਾ ਕੇ ਦਿੱਤਾ ਟਰੱਕ ਵਾਲਿਆਂ ਵੱਲੋਂ। ਹੋਟਲ ਕਰਾਉਣ ਤੋਂ ਬਾਅਦ ਨੈਕਸਟ ਡੇ ਬਾਈ ਨੂੰ ਫਲਾਈਟ ਕਰਾ ਕੇ ਦਿੱਤੀ ਗਈ ਕੈਲੀਫੋਰਨੀਆ ਤੱਕ ਦੀ। ਬਾਈ ਕੈਲੀਫੋਰਨੀਆ ਰਿਹਾ ਇੱਕ ਦੋ ਦਿਨ। ਉਦੋਂ ਬਾਅਦ ਜਦੋਂ ਮੁੱਦਾ ਇੰਨਾ ਜ਼ਿਆਦਾ ਇੰਟਰਨੈਸ਼ਨਲ ਤੌਰ ਤੇ ਭਖ ਗਿਆ, ਫਲੋਰੀਡਾ ਦੀ ਗਵਰਨਮੈਂਟ ਕਹਿੰਦੀ ਵੀ ਤੁਹਾਡੇ ਕੈਲੀਫੋਰਨੀਆ ਨੂੰ ਕਹਿੰਦੀ ਤੁਹਾਡੇ ਬੰਦੇ ਟਰੱਕ ਡਰਾਈਵਰ ਨੇ ਸਾਡੇ ਇੱਥੋਂ ਦੇ ਤਿੰਨ ਬੰਦੇ ਮਾਰਤੇ, ਵੀ ਸਾਨੂੰ ਉਹ ਬੰਦਾ ਚਾਹੀਦਾ। ਉਸ ਤੋਂ ਬਾਅਦ ਜਦੋਂ ਕੈਲੀਫੋਰਨੀਆ ਦੀ ਸਰਕਾਰ ਨੇ ਕਿਹਾ ਵੀ ਇੱਕ ਵੀਕ ਦਾ ਟਾਈਮ ਹੈ ਤੁਹਾਡੇ ਕੋਲ, ਤੁਸੀਂ ਲਿਜਾ ਸਕਦੇ ਹੋ ਹਰਜਿੰਦਰ ਨੂੰ ਜਦੋਂ ਮਰਜ਼ੀ, ਵੀ ਉਸ ਤੋਂ ਬਾਅਦ ਨਹੀਂ ਅਸੀਂ ਸਾਡੇ ਜ਼ਿੰਮੇਵਾਰ ਹੈਗੇ, ਤਾਂ ਉੱਥੋਂ ਦਾ governor right away flight book ਕਰਾ ਕੇ ਪ੍ਰਾਈਵੇਟ ਜੈਟ ਲੈ ਕੇ ਬਾਈ ਹਰਜਿੰਦਰ ਨੂੰ ਫੜਨ ਆਇਆ ਸੀਗਾ। ਤੁਸੀਂ ਸ਼ਾਇਦ ਨੋਟ ਵੀ ਕੀਤਾ ਹੋਵੇਗੀ, ਬਾਈ ਦੇ ਉਹਦੇ ਗੁੱਚੀ ਸਾਇੰਸ ਦੀ ਸ਼ਰਟ ਪਾਈ ਹੋਈ ਸੀ ਤੇ ਬਾਈ ਦੇ ਸਿਰ ਤੇ ਇੱਕ ਕਾਲਾ ਜਿਹਾ ਰੁਮਾਲ ਵੀ ਬੰਨਿਆ ਹੋਇਆ ਸੀਗਾ। ਉਹ ਬਾਈ ਨੂੰ ਘਰੋਂ ਲੈਣ ਆਏ। ਬਾਈ ਦੀ ਟਰੱਕ ਓਨਰ ਦੇ ਨਾਲ ਗੱਲ ਹੋਈ, ਵੀਰੇ ਮੈਨੂੰ ਇਦਾਂ ਲੈਣ ਆਏ ਆ। ਬਾਈ ਕਹਿੰਦਾ ਵੀ ਹਾਂ, ਤੂੰ ਲੀਗਲ ਤਰੀਕੇ ਨਾਲ ਪੇਸ਼ ਹੋ ਜਾ, ਕੋਈ ਨਾ, ਆਪਾਂ ਅੱਗੇ ਨਿਬੜਦੇ ਆ ਜੋ ਹੁੰਦਾ। ਟਰੱਕ ਕੰਪਨੀ ਬਾਈ ਦੇ ਨਾਲ ਹੈ। ਬਾਈ ਹੌਸਲੇ 'ਚ ਆ, ਚੜ੍ਹਦੀ ਕਲਾ 'ਚ ਆ। ਅੱਜ ਹੁਣੇ ਮੈਂ ਖਬਰ ਸੁਣ ਕੇ ਹਟਿਆ ਵੀ ਬਾਈ ਨੂੰ ਪੱਗ ਵੀ ਪ੍ਰੋਵਾਈਡ ਕਰਾਈ ਜਾਊਗੀ। ਸਾਰੇ ਸਿੱਖਾਂ ਦਾ ਇਹੀ ਮਨ ਦੁਖੀ ਸੀ ਵੀ ਸਾਡਾ ਸਿੱਖ ਭਰਾ ਬਿਨਾਂ ਪੱਗ ਤੋਂ ਉੱਥੇ ਖੜਾ। ਹੁਣ ਬਾਈ ਪੱਗ ਵੀ ਪ੍ਰੋਵਾਈਡ ਹੋ ਜਾਊਗੀ ਹਰਜਿੰਦਰ ਵੀਰ ਲਈ, ਹੁਣੇ ਮੈਂ ਨਿਊਜ਼ ਸੁਣੀ ਹੈ। ਤੇ ਵੀਰੇ ਆਪਾਂ ਇਹੀ ਚਾਹੁੰਦਾ ਮੈਂ ਵੀ ਕੋਈ ਵੀ ਨਿਊਜ਼ ਯਾਰ ਪਹਿਲਾਂ ਦੇਖਿਆ ਕਰੀਏ ਵੀ ਇਹ ਵਾਇਰਲ ਕਰਨ ਵਾਲੀ ਹੈ ਜਾਂ ਨਹੀਂ ਹੈ, ਫੇਰ ਹੀ ਕਰਿਆ ਕਰੀਏ, ਕਿਉਂਕਿ ਕਈ ਵਾਰ ਇਹ ਜ਼ਿੰਦਗੀਆਂ ਤਬਾਹ ਕਰ ਦਿੰਦੀ ਹੈ ਜੀ। Thank you.